ਇਹ ਪੁਦੀਨਾ ਹੈ ਜੀ, ਮਸਾਲਾ ਸੋਡਾ ਹੈ ਜੀ।
ਇਸ ਤੋਂ ਪਹਿਲਾਂ ਕੀ ਕਰਦੇ ਸੀਗੇ ਜੀ?
ਪਹਿਲੇ ਦਿਹਾੜੀ ਕਰਦਾ ਤਾ ਜੀ ਮਿਸਤਰੀਆਂ ਕੋਲ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵੈਸੇ ਤਾਂ ਚਲੋ ਇਹ ਕਿੱਤਾ ਜੀ ਤੁਹਾਡਾ, ਹਨਾ ਜੀ, ਪਰ ਸਾਨੂੰ ਇਦਾਂ ਲੱਗ ਰਿਹਾ ਸੀ ਵੀ ਅਸੀਂ ਕਿਤੇ ਗੁਰਦੁਆਰੇ 'ਚ ਆ ਗਏ ਹਾਂ।
ਹਾਂਜੀ।
ਗੁਰੂਦੁਆਰੇ, ਮੰਦਰ, ਮਸੀਤ ਜਾ ਕੇ ਵੀ ਕਈ ਵਾਰੀ ਲੋਕੀ ਆਪਣੇ ਕੰਮ ਧੰਦਿਆਂ ਵਿੱਚ ਹੀ ਉਲਝੇ ਰਹਿੰਦੇ ਨੇ, ਪਰ ਕਈ ਬੰਦੇ ਇਹੋ ਜਿਹੇ ਵੀ ਹੁੰਦੇ ਨੇ ਜੋ ਹੁੰਦੇ ਤਾਂ ਆਪਣੇ ਧੰਦੇ ਉੱਤੇ ਨੇ, ਪਰ ਕੰਮ ਧੰਦਾ ਕਰਦੇ ਹੋਏ ਵੀ ਰੱਬ ਦੀ ਇਬਾਦਤ ਕਰੀ ਜਾਂਦੇ ਨੇ।
ਹਾਂ ਜੀ, ਗੁਰਦੁਆਰਾ ਹੀ ਹੈ ਜੀ, ਵਾਹਿਗੁਰੂ ਦਾ ਨਾਮ ਲੈਂਦੇ ਆ ਜਿੱਥੇ ਉੱਥੇ ਗੁਰਦੁਆਰਾ ਹੀ ਹੈ ਜੀ। ਇੱਥੇ ਤਾਂ ਹਲੀਮੀ ਨਾਲ ਬੋਲੀਦਾ ਜੀ, ਵਾਹਿਗੁਰੂ ਵਾਹਿਗੁਰੂ, ਆ ਜਾਓ ਜੀ, ਆ ਜਾਓ, ਵਾਹਿਗੁਰੂ ਜੀ ਆ ਜਾਓ ਜੀ। ਮਹਾਰਾਜ ਦੇ ਲੜ ਲੱਗੇ ਜੀ ਜਿੱਦਣ ਦੇ, ਕੁਛ ਕਾਫੀ ਦੀ ਦਿੱਕਤ ਨਹੀਂ ਆਈ ਜੀ ਹੈਗੀ।
ਜੋ ਆਪ ਤਾਂ ਖੁਸ਼ ਰਹਿੰਦੇ ਹੀ ਨੇ, ਪਰ ਜਦੋਂ ਕੋਈ ਗਾਹਕ ਵੀ ਉਹਨਾਂ ਦੇ ਕੋਲ ਆਉਂਦਾ ਹੈ ਤਾਂ ਉਸ ਦੀ ਵੀ ਰੂਹ ਖੁਸ਼ ਹੋ ਜਾਂਦੀ ਹੈ। ਉਹਨਾਂ ਦੇ ਵਿੱਚੋਂ ਇੱਕ ਨੇ ਇਹ ਬਜ਼ੁਰਗ।
ਵਾਹਿਗੁਰੂ ਵਾਹਿਗੁਰੂ। ਸਿਲੰਡਰ ਹੈ ਜੀ ਪਿੱਛੇ, ਸਿਲੰਡਰਾਂ 'ਚ ਪਾਣੇ ਪੈਂਦੇ ਆ ਜੀ।
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਗਤ ਕਬੀਰ ਜੀ ਵੀ ਹੈਗੇ, ਭਗਤ ਰਵਿਦਾਸ ਜੀ ਵੀ ਹੈਗੇ ਆ, ਧੰਨਾ ਜੱਟ ਵੀ ਹੈਗਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਉਹਨਾਂ ਨੇ ਤਾਂ ਕੋਈ ਫਰਕ ਨਹੀਂ ਕੀਤਾ, ਲੇਕਿਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜੇ ਮੱਥਾ ਟੇਕਦੇ ਆ ਸਿਰਫ, ਉਹਨਾਂ ਨੇ ਹਲੇ ਵੀ ਮਨਾਂ 'ਚ ਫਰਕ ਰੱਖੇ ਹੋਏ ਆ।
ਨਾ ਜੀ ਬਾ ਇਹ। ਹਾਂਜੀ, ਹਾਂ ਜੀ, ਰੱਖੇ ਹੋਏ ਜੀ।
ਸੋ ਆਓ ਦੋਸਤੋ, ਮਿਲਦੇ ਹਾਂ ਇਹਨਾਂ ਬਜ਼ੁਰਗਾਂ ਦੇ ਨਾਲ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵੈਸੇ ਤਾਂ ਚਲੋ ਇਹ ਕਿੱਤਾ ਜੀ ਤੁਹਾਡਾ, ਹਨਾ ਜੀ, ਪਰ ਸਾਨੂੰ ਇਦਾਂ ਲੱਗ ਰਿਹਾ ਸੀ ਵੀ ਅਸੀਂ ਕਿਤੇ ਗੁਰਦੁਆਰੇ 'ਚ ਆ ਗਏ ਹਾਂ।
ਹਾਂਜੀ। ਹਾਂ ਜੀ, ਗੁਰਦੁਆਰਾ ਹੀ ਹੈ ਜੀ, ਵਾਹਿਗੁਰੂ ਦਾ ਨਾਮ ਲੈਂਦੇ ਆ ਜਿੱਥੇ ਉੱਥੇ ਗੁਰਦੁਆਰਾ ਹੀ ਹੈ ਜੀ।
ਹਾਂ,
ਜਿੱਥੇ ਦੋ ਘੜੀ ਮਹਾਰਾਜ ਦਾ ਨਾਮ ਲਿਆ ਜਾਂਦਾ ਉੱਥੇ ਗੁਰਦੁਆਰਾ ਹੀ ਹੋ ਜਾਂਦਾ ਜੀ। ਜਿੱਥੇ ਵੀ ਮਰਜ਼ੀ ਚਲੇ ਜਾਓ ਜੀ, ਵਾਹਿਗੁਰੂ ਦਾ ਨਾਮ ਲੈ ਲਿਆ ਜਿੱਥੇ ਉੱਥੇ ਹੀ ਮਹਾਰਾਜ ਆਪੇ ਆ ਜਾਂਦੇ ਨੇ ਜੀ ਉੱਥੇ ਚੱਲ ਕੇ।
ਉੱਥੇ ਗੁਰਦੁਆਰਾ ਹੀ ਹੈ। ਕੀ ਬਾਤ ਹੈ ਜੀ।
ਵਾਹਿਗੁਰੂ ਜੀ।
ਬਾਬਾ ਜੀ, ਸਾਨੂੰ ਆਪਣੇ ਬਾਰੇ ਥੋੜ੍ਹਾ ਜਿਹਾ ਦੱਸਿਓ, ਤੁਹਾਡਾ ਕੀ ਨਾਂ ਹੈ, ਕਿੱਥੋਂ ਦੇ ਹੋ ਤੁਸੀਂ,
ਇਹ ਦਫ਼ਤਰ ਦਾ ਜੀ, ਮੈਂ ਚਰਨਜੀਤ ਸਿੰਘ ਮੇਰਾ ਨਾਂ ਹੈ ਜੀ।
ਇਹ ਤੁਸੀਂ ਕਦੋਂ ਸਟਾਰਟ ਕੀਤਾ?
ਇਹ ਜੀ 26 ਤਰੀਕ ਨੂੰ ਸਟਾਰਟ ਕੀਤਾ ਜੀ ਪਿਛਲੇ ਮਹੀਨੇ ਦੀ।
ਅੱਛਾ ਜੀ, ਇਹ ਫਿਰ ਤੁਸੀਂ ਗੱਡੀ ਆਪ ਲਈ ਜੀ ਸਾਰਾ ਕੁਝ?
ਹਾਂਜੀ। ਨਹੀਂ ਜੀ, ਮੈਂ ਕਿਸੇ ਤੇ ਲੱਗਿਆ ਹੋਇਆ ਜੀ।
ਅੱਛਾ ਜੀ, ਇਹ ਕਿਸੇ ਹੋਰ ਦੀ ਹੈ, ਤੁਸੀਂ ਇੱਥੇ ਨੌਕਰੀ ਕਰਦੇ ਹੋ?
ਹਾਂ ਜੀ, ਹਾਂ ਜੀ, ਹਾਂ ਜੀ, ਨੌਕਰੀ ਕਰਦਾ ਜੀ। ਹਾਂਜੀ। ਇਹ ਤਾਂ ਬਹੁਤ ਲੱਗੇ ਹੋਏ ਜੀ, ਇੱਕ ਉਹ ਪਰਲੇ ਬੰਨੇ ਲੱਗ ਰਹੀ ਹੈ ਜੀ, ਇੱਕ ਇੱਧਰ ਲੱਗ ਰਹੀ ਹੈ ਜੀ, ਇੱਕ ਅੱਗੇ ਲੱਗ ਰਹੀ ਹੈ ਜੀ। ਇਹਦਾ 10-12 ਗੱਡੀਆਂ ਲੱਗ ਰਹੀਆਂ ਜੀ ਇੱਥੇ।
ਅੱਛਾ, ਸਾਰਿਆਂ ਨੇ ਫਿਰ ਇਦਾਂ ਹੀ ਜਿੱਦਾਂ ਤੁਸੀਂ ਇੱਕ ਨੌਕਰੀ ਦੇ ਉੱਤੇ ਹੋ ਨਾ?
ਹਾਂਜੀ, ਹਾਂ, ਨਹੀਂ ਉਹਨਾਂ ਦੀ ਆਪਣੀ ਗੱਡੀਆਂ ਨਾ ਜੀ।
ਅੱਛਾ ਜੀ, ਤੁਹਾਡਾ ਫਿਰ ਮਹੀਨੇ ਦਾ ਹਿਸਾਬ ਹੈ ਜੀ?
ਹਾਂਜੀ, ਹਾਂ ਜੀ, ਹਾਂ ਜੀ, ਹਾਂਜੀ, ਹਾਂਜੀ।
ਬੜੇ ਸੋਹਣੇ ਲੱਗਦੇ ਹੋ ਤੁਸੀਂ, ਤੁਹਾਡਾ ਦਾੜਾ ਹੈ, ਤੇ ਸਾਰਿਆਂ ਨੂੰ
ਵਾਹਿਗੁਰੂ ਜੀ, ਵਾਹਿਗੁਰੂ ਦੀ ਕਿਰਪਾ ਜੀ ਮਾਲਕ ਦੀ,
ਜਦੋਂ ਮਿਲਦੇ ਵੀ ਆ ਬਾਬਾ ਜੀ ਨਾ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਆ।
ਵਾਹਿਗੁਰੂ ਜੀ ਦੀ ਫਤਿਹ ਜੀ। ਵਾਹ ਜੀ।
ਤੁਸੀਂ ਲੈਣਾ? ਲੈ ਲਓ, ਲਾਂਦੇ ਰਹੋ, ਲੈਂਦੇ ਰਹੋ ਨਾਲ ਦੀ ਨਾਲ।
ਹਾਂਜੀ, ਲੈਣਾ ਜੀ, ਆ ਜਾਓ ਜੀ, ਆ ਜਾਓ, ਲੈ ਜਾਓ। ਕਿਹੜਾ ਪੀਣਾ ਜੀ? ਲੈਮਨ ਤੇ ਪੁਦੀਨਾ ਜੀ, ਲਿਓ ਜੀ, ਲਿਓ ਜੀ ਲਾਲਾ ਜੀ। ਪਰਿਵਾਰ 'ਚ ਜੀ ਇੱਕ ਮੁੰਡਾ ਹੈ ਜੀ, ਘਰ ਵਾਲੀ ਹੈ ਜੀ, ਬਹੂ ਹੈ ਜੀ, ਦੋ ਬੱਚੇ ਹੈ ਜੀ। ਇਹ ਇੱਕ ਮੁੰਡਾ ਕੁੜੀ ਹੈ ਜੀ, ਉਹਦੇ ਪੋਤਾ ਪੋਤੀ ਜੀ।
ਇਸ ਤੋਂ ਪਹਿਲਾਂ ਕੀ ਕਰਦੇ ਸੀਗੇ ਜੀ?
ਪਹਿਲੇ ਦਿਹਾੜੀ ਕਰਦਾ ਤਾ ਜੀ ਮੈਂ ਮਿਸਤਰੀਆਂ ਕੋਲ ਜੀ।
ਅੱਛਾ ਜੀ, ਜਿੱਦਾਂ ਘਰ ਬਣਦੇ ਆ ਕਿਸੇ ਦੇ ਉੱਦਾਂ ਹੈ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਅੱਛਾ ਜੀ, ਤੇ ਇਹ ਕੰਮ ਵੈਸੇ ਥੋੜ੍ਹਾ ਜਿਹਾ ਸੌਖਾ ਜੀ ਉਹਦੇ ਨਾਲੋਂ?
ਆਹੋ ਜੀ, ਸੌਖਾ ਤਾਂ ਹੈ ਹੀ ਹੈ ਜੀ, ਇੱਟਾਂ ਢੋਣ ਤੋਂ ਬਚ ਜਾਂਦਾ ਜੀ ਬੰਦਾ, ਹੱਥ ਪੈਰ ਕਰਨੇ ਤੋਂ ਹਟ ਕੇ ਫੇਰ ਤਾਂ ਜੀ ਘਰੇ ਬੈਠਣਾ ਹੀ ਹੈ ਜੀ, ਇੰਨਾ ਕੰਮ ਕਰੀ ਜਾਂਦੇ ਆ ਜੀ, ਇੰਨਾ ਹੱਥ ਪੈਰ ਚੱਲਦੇ ਆ ਜੀ।
ਹਾਂ,
ਹਾਂਜੀ।
ਤੇ ਇੱਥੇ ਕਿਹੜੇ ਕਿਹੜੇ ਫਲੇਵਰ ਰੱਖੇ ਹੋਏ ਸਾਨੂੰ ਦੱਸੋ।
ਇਹ ਹੈ ਜੀ, ਇਹ ਲੀਚੀ ਦਾ ਜੀ, ਫਰੂਟ ਬੀਅਰ ਹੈ ਜੀ, ਔਰੇਂਜ ਹੈ ਜੀ, ਮਸਾਲਾ, ਇਹ ਪੁਦੀਨਾ ਹੈ ਜੀ, ਜੀਰਾ ਮਸਾਲਾ ਹੈ ਜੀ, ਕੋਕ ਹੈ ਜੀ, ਇਹ ਅਮਰੂਦ ਦਾ ਜੀ, ਗੁਆਵਾ ਜੀ, ਇਹ ਬਲੂਬੈਰੀ ਹੈ ਜੀ, ਇਹ ਲਿਮਕਾ ਜੀ, ਇਹ ਸੇਬ ਦਾ ਜੀ, ਇਹ ਸਟ੍ਰਾਬੇਰੀ ਹੈ ਜੀ, ਇਹ ਮੈਂਗੋ ਹੈ ਜੀ।
ਟੋਟਲ ਕਿੰਨੇ ਹੋ ਗਏ ਇਹ?
12 ਹੋ ਗਏ ਜੀ।
12 ਫਲੇਵਰ ਨੇ।
ਹਾਂਜੀ।
ਇਹ ਸਵੇਰੇ ਕਿੰਨੇ ਵਜੇ ਆਉਂਦੇ ਹੋ ਤੁਸੀਂ?
9 ਵਜੇ ਆਉਂਦਾ ਜੀ, 9 ਵਜੇ ਜਾਂਦਾ ਜੀ, 12 ਘੰਟੇ ਜੀ।
ਅੱਛਾ ਜੀ, 12 ਘੰਟੇ ਦੀ।
ਹਾਂ, ਹੁਣ ਕਿਆ ਕਿਵੇਂ ਹੋਊਗਾ ਜੀ।
ਹਾਂ, ਤੁਸੀਂ ਹੱਡ ਵਾਏ ਆ ਆਪਣੇ।
ਹਾਂਜੀ ਹਾਂਜੀ ਹਾਂਜੀ, ਦਿਹਾੜੀਆਂ ਕਰੀਆਂ, ਸਾਰਾ ਕੰਮ ਕਰਿਆ ਜੀ।
ਠੀਕ ਹੈ ਜੀ।
ਹਾਂਜੀ।
ਇਹ ਫਿਰ ਜਿਹੜੇ ਫਲੇਵਰ ਨੇ ਜੀ, ਇਹ ਤਿਆਰ ਹੀ ਹੁੰਦਾ ਜੀ ਪਹਿਲਾਂ ਹੀ ਸਾਰਾ ਕੁਝ?
ਹਾਂ ਜੀ, ਤਿਆਰ ਕਰਨੇ ਪੈਂਦੇ ਆ ਜੀ ਨੇ।
ਅੱਛਾ ਜੀ।
ਤਿਆਰ ਕਰਕੇ ਫਿਰ ਸਿਲੰਡਰ ਹੈ ਜੀ ਪਿੱਛੇ, ਸਿਲੰਡਰਾਂ 'ਚ ਪਾਣੇ ਪੈਂਦੇ ਆ ਜੀ।
ਇਹ ਤਿਆਰ ਕੋਈ ਹੋਰ ਕਰਦਾ ਹੈ?
ਨਹੀਂ, ਆਪਣੇ ਆਪ ਵੀ ਕਰ ਲੈਂਦੇ, ਹੋਰ ਵੀ ਕਰ ਦਿੰਦਾ ਜੀ।
ਤੁਸੀਂ ਵੀ ਕਰ ਲੈਂਦੇ ਹੋ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ। ਇਹ ਫਿਰ ਤੁਸੀਂ ਕਿੱਦਾਂ ਸਿੱਖਿਆ ਇਹ ਕੰਮ?
ਇੱਕ ਵਾਰੀ ਦੱਸਿਆ ਤਾਂ ਕਿਸੇ ਨੇ ਜੀ, ਬਸ ਫਿਰ ਉਹ ਮੈਂ ਆਪਣੇ ਆਪ ਬਣਾਉਣ ਲੱਗਿਆ ਜੀ।
ਸਿੰਘ ਸਾਹਿਬ, ਇਹ ਕੀ ਰੱਖਿਆ ਹੋਇਆ ਜੀ ਇੱਥੇ?
ਇਹ ਆਈਸਕ੍ਰੀਮ ਹੈ ਜੀ।
ਇਹ ਆਈਸਕ੍ਰੀਮ ਹੈ।
ਹਾਂਜੀ।
ਅੱਛਾ, ਇਹ ਚ ਕਿਹੜੇ ਕਿਹੜੇ ਫਲੇਵਰ ਆ ਫਿਰ?
ਇਹਦਾ ਫਲੇਵਰ ਤਾਂ ਸਾਰੀ ਔਰੇਂਜ ਹੁੰਦਾ ਜੀ, ਇਹ ਕੁਲਫੀਆਂ ਜਿਹੜੀਆਂ ਜਿਹੜੀਆਂ ਹੈ ਜੀ, ਇਹ ਸਾਰੀ ਹੁੰਦੀਆਂ ਜੀ।
ਜੀ, ਜਿੱਦਾਂ ਤੁਸੀਂ ਸਾਰਿਆਂ ਨੂੰ ਮਿਲਦੇ ਆ ਤੇ ਬੰਦੇ ਬੜੇ ਤਰੀਕੇ ਦੇ ਟੱਕਰਦੇ ਆ ਰੋਜ਼, ਹਨਾ? ਕਈ ਬਹੁਤ ਚੰਗੇ ਬੰਦੇ ਵੀ ਹੁੰਦੇ ਆ, ਕਈ ਥੋੜੇ ਜਿਹੇ ਕਾਲੇ ਵੀ ਹੁੰਦੇ ਆ, ਹਨਾ ਜੀ?
ਹਾਂਜੀ। ਕੋਈ ਹਾਂਜੀ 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 ਹਾਂਜੀ
ਤਿੱਖੇ ਸੁਭਾਅ ਦੇ ਵੀ ਹੁੰਦੇ ਆ ਕਈ। ਤੇ ਤੁਹਾਡੀ ਲਾਈਫ 'ਚ ਵੀ ਕਈ ਵਾਰੀ ਇਦਾਂ ਦੇ ਇਨਸੀਡੈਂਟ ਹੋਏ ਹੋਣੇ, ਤਜਰਬੇ ਤੁਹਾਨੂੰ ਹੋਏ ਹੋਣੇ।
ਲੜ ਪੈਂਦੇ ਤੇ ਜੀ।
ਲੜ ਪੈਂਦੇ, ਕਈ ਬੰਦੇ ਧੱਕੇ ਨਾਲ ਵੀ ਲੜ ਪੈਂਦੇ ਆ।
ਹਾਂਜੀ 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 ਹਾਂਜੀ।
ਹੈਂ? ਇੱਥੇ ਵੀ ਕਈ ਵਾਰੀ ਹੁੰਦਾ ਇਦਾਂ?
ਇੱਥੇ ਤਾਂ ਨਹੀਂ ਖੈਰ ਹੁੰਦਾ ਜੀ।
ਅੱਛਾ ਜੀ।
ਨਾ ਜੀ, ਇੱਥੇ ਤਾਂ ਹਲੀਮੀ ਨਾਲ ਬੋਲੀਦਾ ਜੀ, ਵਾਹਿਗੁਰੂ ਵਾਹਿਗੁਰੂ, ਆ ਜਾਓ ਜੀ, ਆ ਜਾਓ, ਵਾਹਿਗੁਰੂ ਜੀ ਆ ਜਾਓ ਜੀ।
ਇਹ ਜਿਹੜਾ ਤੁਸੀਂ ਵਾਹਿਗੁਰੂ, ਇਹ ਫਿਰ ਕਦੋਂ ਤੁਹਾਡੀ ਲਾਈਫ ਦੇ ਵਿੱਚ ਚੇਂਜ ਆਇਆ ਕਿ ਸਟਾਰਟਿੰਗ ਤੋਂ ਤੁਸੀਂ ਇਦਾਂ ਹੀ ਗੱਲਬਾਤ ਇਦਾਂ ਹੀ ਕਰਦੇ ਹੋ ਸਾਰਿਆਂ ਦੇ ਨਾਲ?
ਨਹੀਂ ਜੀ, ਮੈਂ ਇਦਾਂ ਹੀ ਕਰਦਾ ਜੀ ਸਭ ਦੇ ਨਾਲ।
ਸਟਾਰਟਿੰਗ ਤੋਂ ਹੀ?
ਹਾਂ ਜੀ, ਸਟਾਰਟਿੰਗ ਤੋਂ ਹੀ।
ਅੱਛਾ ਜੀ।
ਹਾਂਜੀ।
ਬਚਪਨ ਦੇ ਵਿੱਚ ਤੁਹਾਨੂੰ ਸਿਖਲਾਈ ਇਦਾਂ ਦੀ ਦਿੱਤੀ ਗਈ ਮਾਂ-ਬਾਪ ਵੱਲੋਂ ਹੈ?
ਬਸ ਜੀ, ਮੈਂ ਅੰਮ੍ਰਿਤ ਛਕ ਲਿੱਤਾ ਜੀ, 8-10 ਸਾਲ ਹੋ ਗਏ ਜੀ।
ਅੱਛਾ ਜੀ।
ਘਰ ਵਾਲੀ ਨੇ ਵੀ ਅੰਮ੍ਰਿਤ ਛਕਿਆ ਵਾ ਜੀ, ਬੀਬੀ ਨੇ ਵੀ ਅੰਮ੍ਰਿਤ ਛਕਿਆ ਵਾ, ਸਾਰੇ ਘਰ ਦਾ ਪਰਿਵਾਰ ਅੰਮ੍ਰਿਤਧਾਰੀ ਹੈ ਜੀ।
ਠੀਕ ਹੈ ਜੀ।
ਇੱਕ ਮੁੰਡੇ ਨੇ ਨਹੀਂ ਛਕਿਆ ਵਾ ਜੀ।
ਅੱਛਾ ਜੀ। ਕਿੰਨੇ ਕਿੰਨੇ ਬੱਚੇ ਤੁਸੀਂ ਦੱਸੇ ਆਪਣੇ?
ਹਾਂਜੀ। ਇੱਕ ਮੁੰਡਾ ਜੀ ਮੇਰੇ ਕੋਲ ਜੀ।
ਅੱਛਾ ਜੀ, ਤੁਹਾਡੇ ਬੇਟੇ ਨੇ ਨਹੀਂ ਹਲੇ ਛਕਿਆ।
ਹਾਂ ਹਾਂ ਜੀ।
ਚਲੋ ਪਰਮਾਤਮਾ ਕਰੇ ਉਹਨਾਂ ਤੇ ਵੀ ਕਿਰਪਾ ਹੋ ਜੇ।
ਹਾਂ ਜੀ, ਕਰਦੇ ਕਿਰਪਾ ਹੋ ਜੂਗੀ ਜੀ।
ਹੈਂ। ਤੁਹਾਡੇ ਆਪਣੇ ਜਿਹੜੇ ਤੁਹਾਡੇ ਬਜ਼ੁਰਗ ਨੇ ਉਹਨਾਂ ਬਾਰੇ ਥੋੜਾ ਜਿਹਾ ਦੱਸੋ ਜੀ।
ਹਾਂ ਜੀ, ਬੀਬੀ ਜੀ ਨੇ ਛਕਿਆ ਵਾ ਜੀ, ਬਾਪੂ ਜੀ ਵੀ ਛਕ ਲੈਣਗੇ ਜੀ, ਜਾਂਦੇ ਆ ਗੁਰਦੁਆਰਾ ਅੰਮ੍ਰਿਤਸਰ ਜਾ ਕੇ ਆਏ ਹੁਣ ਜੀ, ਮੰਮੀ ਹਰ ਪਾਪਾ ਜੀ ਅੰਮ੍ਰਿਤਸਰ ਭੇਜੇ ਦੇ, ਬੱਸ ਗਈ ਜੀ ਦਫ਼ਤਰ ਤੋਂ ਜੀ।
ਪਾਪਾ ਜੀ, ਅੱਛਾ ਜੀ। ਸੋ ਤੁਹਾਨੂੰ ਕਿੱਦਾਂ ਇਹ ਇੱਧਰ ਇਸ ਪਾਸੇ ਨੂੰ ਚੇਟਕ ਲੱਗੀ?
ਸਾਡੇ ਗੁਰਦੁਆਰਾ ਬਣਿਆ ਜੀ, ਆਪਣਾ ਬਣਾਇਆ ਜੀ ਉੱਥੇ ਦਫ਼ਤਰ ਜੀ।
ਅੱਛਾ ਜੀ।
ਲੱਗੇ ਦੋ ਗੁਰਦੁਆਰੇ ਆ ਜੀ, ਇੱਕ ਜ਼ਿਮੀਂਦਾਰਾਂ ਦਾ ਜੀ, ਇੱਕ ਆਪਣਾ ਜੀ ਰਮਦਾਸੀਆਂ ਦਾ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਜਿੱਦਾਂ ਤੁਸੀਂ ਨਾਂ ਲਿਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੈਸੇ ਜਾਤ ਪਾਤ ਹੈ ਨਹੀਂ ਕੋਈ।
ਹੈ ਤਾਂ ਨਹੀਂ।
ਜਿਹਦਾ ਪੰਜ ਪਿਆਰੇ ਸੀਗੇ ਜੀ, ਭਾਈ ਦਇਆ ਸਿੰਘ ਜੀ ਤੋਂ ਲੈ ਕੇ ਭਾਈ ਸਾਹਿਬ ਸਿੰਘ ਜੀ ਤੱਕ, ਕੋਈ ਖੱਤਰੀ ਸੀਗਾ, ਚੀਵਰ ਸੀਗੇ, ਤੇ ਜੱਟ ਵੀ ਸੀਗੇ, ਕਿਸਾਨ ਵੀ ਸੀਗੇ।
ਹਾਂਜੀ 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 ਹਾਂਜੀ। ਇਹ ਨਾ ਪਤਾ ਕੀ ਜੀ, ਇਹ ਪਿੰਡਾਂ ਵਾਲੇ ਦਰੈਂਤਾਂ ਕਰਦੇ ਨੇ ਥੋੜ੍ਹੇ ਜੀ। ਵੈਸੇ ਤਾਂ ਕੋਈ ਨਹੀਂ, ਇਹ ਬਟ ਸਾਰੇ ਕਹਿੰਦੇ ਆ ਵੀ ਕੋਈ ਦਰੈਂਤ ਨਹੀਂ ਕਰਨੀ ਕੋਈ। ਇਹ ਆਪਣਾ ਬਣ ਗਿਆ ਜੀ, ਆਪਣਾ ਪਰਿਵਾਰ ਸਾਰਾ ਉੱਥੇ ਹੀ ਆਪਣਾ ਜਾਈ ਜਾਂਦਾ ਜੀ।
ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਾਂ ਸਾਰਿਆਂ ਨੂੰ ਹਾਂ ਇੱਕ ਨਜ਼ਰ ਨਾਲ ਵੇਖਦੇ ਸਾਰਿਆਂ ਨੂੰ ਨਾ।
ਇੱਕ ਇੱਕ ਹੀ ਜੀ ਸਾਰਿਆਂ ਵਾਸਤੇ ਜੀ। ਹਾਂ ਜੀ ਹਾਂ। ਇਹ ਪਿੰਡ 'ਚ ਤੁਹਾਨੂੰ ਪਤਾ ਜੀ ਪਾਰਟੀਆਂ ਬਾਜ਼ੀਆਂ ਹੋ ਜਾਂਦੀਆਂ ਜੀ, ਔਰ ਔਖਾ ਜੀ।
ਸੋ ਤੁਸੀਂ ਕੀ ਮੰਨਦੇ ਹੋ ਜੀ, ਸਾਡਾ ਇੰਨਾ ਵੱਡਾ ਫਲਸਫਾ, ਕਈ ਵਾਰੀ ਜਿਹੜੇ ਬਾਹਰ ਦੇ ਆ ਗਏ ਅੰਗਰੇਜ਼ ਆ ਕੇ ਜਦੋਂ ਪੜ੍ਹਦੇ ਆ ਵੀ ਇੰਨਾ ਵੱਡਾ ਫਲਸਫਾ, ਇੰਨੀ ਸਾਂਝੀਵਾਲਤਾ, ਇੰਨਾ ਪ੍ਰੇਮ ਪਿਆਰ, ਕੋਈ ਕਿਸੇ ਨਾਲ ਭੇਦਭਾਵ ਨਹੀਂ ਹੈਗਾ, ਲੇਕਿਨ ਫਿਰ ਵੀ ਪੰਜਾਬ ਦੇ ਵਿੱਚ ਹਲੇ ਵੀ ਇਦਾਂ ਦੀਆਂ ਚੀਜ਼ਾਂ ਇਦਾਂ, ਕਾਰਨ ਕੀ ਮੰਨਦੇ ਆ, ਕਿਹਦਾ ਕਾਰਨ ਕੀ ਹੋ ਸਕਦਾ ਐਡਾ ਵੱਡਾ ਸਾਡਾ ਫਲਸਫਾ?
ਹਾਂਜੀ ਹਾਂ ਹਾਂਜੀ। ਨਾ ਜੀ, ਹਾਲੇ ਵੀ ਹੈਗਾ ਜੀ। ਹੋਣਾ ਨਹੀਂ ਚਾਹੀਦਾ ਬਾਬਾ ਜੀ, ਇਹ ਇਸ ਤਰ੍ਹਾਂ ਦਾ ਕੰਮ ਹੋਣਾ ਨਹੀਂ ਚਾਹੀਦਾ। ਇਹ ਜਦੋਂ ਮਹਾਰਾਜ ਜੀ ਕਹਿ ਗਏ ਵੀ ਏਕਤਾ ਰੱਖੋ, ਵੀ ਏਕਤਾ ਹੀ ਰਹਿਣੀ ਚਾਹੀਦੀ ਹੈ ਜੀ।
ਹਾਂਜੀ,
ਜਿਹੜੇ ਪਿੰਡਾਂ 'ਚ ਇਹ ਫਲਾਣੇ ਹੈ, ਇਹ ਢਮਕਾਣੇ ਹੈ ਜੀ,
ਵੈਸੇ ਤੁਹਾਨੂੰ ਲੱਗਦਾ ਵੀ ਕੋਈ ਫਰਕ ਹੈਗਾ? ਮੈਨੂੰ ਤਾਂ ਲੱਗਦਾ ਨਹੀਂ ਜੀ ਕੋਈ ਫਰਕ ਹੈਗਾ।
ਹੁਣ ਤਾਂ ਜੀ ਹੈਗਾ ਨਹੀਂ, ਪਹਿਲਾਂ ਹੈ ਤਾਂ ਜੀ ਫਰਕ, ਹੁਣ ਤਾਂ ਕੋਈ ਫਰਕ
ਨਹੀਂ, ਵੈਸੇ ਰੱਬ ਦੇ ਤਰਫ ਤੋਂ ਤਾਂ ਕੋਈ ਫਰਕ ਨਹੀਂ
ਨਹੀਂ ਜੀ। ਉਹਦੇ ਦਾ ਕੋਈ ਫਰਕ ਨਹੀਂ ਜੀ, ਉਹੀ ਖੂਨ ਹੈ ਸਾਰਾ ਕੁਝ।
ਹੈ, ਉਹੀ ਖੂਨ ਹੈ ਜੀ ਸਾਰਿਆਂ 'ਚ ਹੈ।
ਹਾਂਜੀ, ਉਹਦੇ ਬਾਰੇ ਕੁਛ ਨਹੀਂ ਹੈ ਜੀ। ਉਹ ਮਹਾਰਾਜ ਤਾਂ ਸਾਰਾ ਇੱਕ ਹੈ ਜੀ, ਜਿੱਥੇ ਮਰਜ਼ੀ ਬੈਠ ਕੇ ਉਹਨੂੰ ਯਾਦ ਕਰ ਲਓ ਜੀ, ਉੱਥੇ ਆ ਜਾਂਦਾ ਜੀ।
ਹਾਂਜੀ ਹਾਂਜੀ। ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਗਤ ਕਬੀਰ ਜੀ ਵੀ ਹੈਗੇ, ਭਗਤ ਰਵਿਦਾਸ ਜੀ ਵੀ ਹੈਗੇ ਆ, ਧੰਨਾ ਜੱਟ ਵੀ ਹੈਗਾ, ਹਨਾ, ਉਹਨਾਂ ਨੇ ਤਾਂ ਕੋਈ ਫਰਕ ਨਹੀਂ ਕੀਤਾ।
ਹਾਂਜੀ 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 ਹਾਂਜੀ। ਨਾ ਜੀ ਇਹ
ਲੇਕਿਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜੇ ਮੱਥਾ ਟੇਕਦੇ ਆ ਸਿਰਫ, ਉਹਨਾਂ ਨੇ ਹਲੇ ਵੀ ਮਨਾਂ 'ਚ ਫਰਕ ਰੱਖੇ ਹੋਏ ਆ।
ਹਾਂਜੀ ਹਾਂ ਜੀ, ਰੱਖੇ ਹੋਏ ਜੀ।
ਉਹਨੂੰ ਲਾਈਫ ਦੇ ਵਿੱਚ ਕਦੇ ਇਦਾਂ ਫੀਲ ਹੋਇਆ ਤੁਹਾਡਾ, ਕਦੇ ਇੰਸੀਡੈਂਟ ਕਦੇ ਹੋਇਆ ਇਦਾਂ ਵੀ ਦਿਲ ਨੂੰ ਲੱਗੀ ਹੋਵੇ ਸੱਟ, ਕਿਸੇ ਨੇ ਤੁਹਾਨੂੰ ਕੋਈ ਬੋਲ ਇਦਾਂ ਦਾ ਕੋਈ ਬੋਲਤਾ ਹੋਵੇ?
ਨਹੀਂ ਜੀ, ਅਸੀਂ ਤਾਂ ਐਦਾਂ ਦਾ ਕੁਝ ਜਦ ਮਹਾਰਾਜ ਦੇ ਲੜ ਲੱਗੇ ਜੀ, ਜਿੱਦਣ ਦੇ ਕੁਛ ਕਾਸੀ ਦੀ ਦਿੱਕਤ ਨਹੀਂ ਆਈ ਜੀ ਹੈਗੀ, ਗੁਰੂ ਦੇ ਨਾਲ ਲੜ ਲੱਗੇ ਜੀ ਜਿੱਦਣ ਦੇ।
ਅੱਛਾ, ਇੱਧਰ ਦੀ ਬੋਲੀ ਨਾ ਥਾਰੇ ਮਾਰੇ ਵਾਲੇ ਆ ਹੈ।
ਹਾਂ ਜੀ ਹਾਂ ਜੀ ਹਾਂ ਜੀ, ਇਹ ਬੋਲੀ ਲੱਗ ਗਿਆ ਜੀ।
ਹਾਂ, ਉਸ
ਇਹ ਨਾ ਹਰਿਆਣੇ ਵਾਲੀ ਹੈ ਜੀ, ਨਾ ਪੰਜਾਬ ਵਾਲੀ ਹੈ, ਮਾਰੇ ਥਾਰੇ ਵਾਲੀ ਬੋਲੀ ਹੈ ਜੀ।
ਹਾਂ, ਇਹਦੇ ਵਿੱਚ ਦੱਸੋ, ਇਹਦੇ ਵਿੱਚ ਕੀ ਸੰਦੇਸ਼ ਦਵੋਗੇ ਫਿਰ ਜਿਹੜੇ ਸਾਡੇ ਦਰਸ਼ਕ ਵੀ ਦੇਖ ਰਹੇ, ਜਿਹੜੇ ਪੰਜਾਬ 'ਚ ਕਿਤੇ ਕਿਤੇ ਹਲੇ ਵੀ ਜਿਹੜੀ ਜਾਤ ਪਾਤ 'ਚ ਬੰਦਾ ਵੰਡਿਆ ਗਿਆ ਹਨਾ ਜੀ, ਉਹਨੂੰ ਥਵੇਂ ਉਹ ਉਸੇ ਲੈਂਗੁਏਜ 'ਚ ਦੱਸਿਓ, ਹਮੇਂ ਕਿਆ ਕਹਾਂਗੇ,
ਹਾਂਜੀ ਹਾਂ ਜੀ ਹਾਂ ਜੀ। ਹਮੇ ਤਾਂ ਨਹੀਂ ਕਹਾਂਗੇ ਜੀ ਵੀ ਪੰਜਾਬ ਦੀ ਬੋਲੀ ਹੋਰ ਹੈ ਜੀ, ਇੱਧਰ ਦੀ ਬੋਲੀ ਹਰਿਆਣਾ ਵਿੱਚ ਨਹੀਂ ਹੈਗੀ ਜੀ, ਪੰਜਾਬ ਵਿੱਚ ਨਹੀਂ ਹੈਗੀ, ਸਿੱਧੀ ਜੀ ਬੋਲੀ ਹੈ ਜੀ। ਕਿੱਥੇ ਜਾ ਰਿਹਾ ਤੂੰ, ਫਲਾਣਾ ਢਮਕਾਣਾ ਜੀ, ਕਹਾਂ ਜਾ ਰਿਹਾ ਹੈ, ਨਾ ਜੀ ਕਹਿਣਾ ਨਾ ਕੁਝ ਕਹਿਣਾ, ਕਹਾਂ ਜਾ ਰਿਹਾ ਹੈ।
ਕਹਾਂ ਜਾ ਰਿਹਾ ਹੈ? ਹਾਂ
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਸੋਹਣੀ ਮੁਸਕਾਨ ਹੈ ਜੀ ਤੁਹਾਡੀ।
ਵਾਹਿਗੁਰੂ ਵਾਹਿਗੁਰੂ।
ਨਾਂ ਕੀ ਦੱਸਿਆ ਤੁਸੀਂ ਆਪਣਾ?
ਹੈ ਜੀ ਚਰਨਜੀਤ ਸਿੰਘ ਜੀ।
ਚਰਨਜੀਤ ਸਿੰਘ। ਬਾਬਾ ਚਰਨਜੀਤ ਸਿੰਘ ਜੀ ਸਾਡੇ ਨਾਲ ਗੱਲਬਾਤ ਕਰ ਰਹੇ ਸੀ ਔਰ ਅਸੀਂ ਦਿਲੋਂ ਅਰਦਾਸ ਕਰਦੇ ਹਾਂ ਜੀ ਤੁਹਾਡੇ ਚਿਹਰੇ ਦੇ ਉੱਤੇ ਤਾਂ ਉਮਰ ਇਦਾਂ ਹੀ ਮੁਸਕਾਨ ਤੁਹਾਡੀ ਬਣੀ ਰਹੇ ਜੀ।
ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੇ ਡੇਰਾਬੱਸੀ ਬੱਸ ਸਟੈਂਡ ਤੇ ਗੱਡੀ ਲਾਈ ਹੋਈ ਹੈ, ਠੰਡਾ ਪਿਲਾਉਂਦੇ ਆ ਤੇ ਨਾਲ ਦੀ ਨਾਲ ਆਪਣੇ ਸੋਹਣੇ ਬੋਲਾਂ ਦੇ ਨਾਲ ਲੋਕਾਂ ਨੂੰ ਪ੍ਰਭਾਵਿਤ ਵੀ ਕਰਦੇ ਆ।
ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਚਲੋ ਬਾਬਾ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਦੀ ਗੱਡੀ ਲਾਈ ਆ, ਉਦੋਂ ਦੇ ਆਉਂਦੇ ਆ ਜੀ।
ਅੱਛਾ ਜੀ, ਪੱਕੇ ਕਸਟਮਰ ਹੈ?
ਪੱਕੇ ਜੀ, ਇਹ ਹੋਰ ਕਿਤੇ ਜਾਂਦੇ ਨਹੀਂ ਜੀ, ਪੱਕੇ ਆਉਂਦੇ ਆ। ਬਹੁਤ ਪੱਕੇ ਗਾਹਕ ਆ ਜੀ, ਜਿਹੜੇ ਪੂਰੀ ਆਣ ਕੇ ਪੀਂਦੇ ਆ ਜੀ, ਹੋਰ ਕਿਤੇ ਨਹੀਂ।
ਅੱਛਾ ਜੀ।